ਰਹੀ ਹੋਣਾ, ਚੱਲ ਰਹੀ ਹੋਣਾ। ਆ ਆ ਆ ਤੇਰਾਂ ਸਕਿੰਟ ਹੋ ਗਈ ਹੈ। ਹਾਂ, ਚਲੋ ਸੰਭਾਲ ਗਏ। ਸਾਹਮਣੇ ਝਾੜੂ ਸੇਵਾ ਆ ਚੁੱਕੀ ਹੈ ਔਰ ਸੰਗਤ ਔਰ ਪ੍ਰਭਾਤ ਫੇਰੀ ਪਹੁੰਚ ਚੁੱਕੀ ਹੈ। ਔਰ ਇੱਧਰ ਸਾਹਮਣੇ ਜਿਹੜਾ ਹੈ ਸੇਵਾ ਜਿਹੜੀ ਸੰਗਤ ਕਰ ਰਹੀ ਹੈ, ਲੰਗਰ ਲਾ ਖੜੀ ਹੈ ਔਰ ਗੁਰਦੁਆਰਾ ਘਰ ਦੇ ਪ੍ਰਧਾਨ ਸਾਹਿਬ ਔਰ ਗੁਰਦੁਆਰੇ ਗਿਆਨੀ ਪੂਰੀ ਕਮੇਟੀ ਸਾਹਮਣੇ ਖੜੀ ਹੈ ਔਰ ਇਸੇ ਤਰੀਕੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਇਹਨਾਂ ਦਾ ਜ਼ੋਰਦਾਰ ਸਵਾਗਤ ਕਰਨ ਲਈ ਖੜੀ ਹੈ। ਸਾਹਮਣੇ ਦੇਖ ਰਹੇ ਭਾਈ ਸਾਹਿਬ ਲੋਕ ਸਾਰੇ ਦਮ ਖੜੇ ਨੇ ਇਸ ਗੁਰੂ ਘਰ ਦਾ ਸਨਮਾਨ ਲਈ, ਸਵਾਗਤ ਲਈ ਖੜੇ ਨੇ। ਔਰ ਆਪ ਦੇਖ ਰਹੇ ਹੋ ਔਰ ਸੰਗਤ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਲਗਭਗ ਦਸ ਕਿਲੋਮੀਟਰ ਲਗਭਗ ਪੈਦਲ ਚੱਲ ਕੇ ਆ ਚੁੱਕੀ ਹੈ ਔਰ ਦਸ ਕਿਲੋਮੀਟਰ ਲਗਭਗ ਪੈਦਲ ਵਾਪਸੀ ਚੱਲ ਕੇ ਜਾਏਗੀ। ਔਰ ਇੱਧਰ ਸਾਹਮਣੇ ਇੱਧਰ ਸਾਹਮਣੇ ਮੈਂ ਕਹਾਂਗਾ ਕਿ ਕਮੇਟੀ ਸਾਹਿਬ ਦੀ ਦਰਸ਼ਨ ਕਰਾ ਦਿੱਤੇ ਜਾਵੇ। ਹੁਣ ਝਾੜੂਆਂ ਦੀ ਸੇਵਾ ਬਣ ਚੁੱਕੀ ਹੋ ਚੁੱਕੀ ਹੈ, ਕਿਉਂਕਿ ਗੁਰੂ ਘਰ ਇਸ ਟਾਈਮ ਪਹੁੰਚ ਚੁੱਕੀ ਹੈ ਔਰ ਸਾਹਮਣੇ ਕਮੇਟੀ ਸੇਵਾ ਕਰ ਰਹੀ ਹੈ। ਔਰ ਲੰਗਰ ਦੀ ਸਟਾਲ ਫਿਰ ਦੁਬਾਰਾ ਦਿਖਾ ਦੇ ਕਿਸ ਤਰੀਕੇ ਹੁਣ ਹੁਣ ਬਿਲਕੁਲ ਮੌਕੇ ਤੇ ਪਹੁੰਚ ਚੁੱਕੇ ਨੇ ਸੰਗਤ ਵੀ ਔਰ ਸ਼ਰਧਾ ਭਾਵਨਾ ਦੇ ਨਾਲ ਔਰ ਸਵਾਗਤ ਲਈ। ਡੀਜੇ ਵਾਲਾ ਟਰੈਕਟਰ ਜਿਹੜਾ ਸਾਹਮਣੇ ਚਲਾ ਕੇ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਾ ਦਿਓ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਜੀ ਮਹਾਰਾਜ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਗੁਰੂ ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਈ ਜੀ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਕਰੁਣਾ ਨਿਧਿ ਆਵੇ ਧਾਏ। ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸ ਪਾਤਸ਼ਾਹਾਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ ਜੀ। ਗੁਰੂ ਜੀ ਕੇ ਪੰਜ ਪਿਆਰੇ, ਚੌ ਸਾਹਿਬਜ਼ਾਦੇ, ਚਾਲੀ ਮੁਕਤੇ, ਅਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕਨਟ ਕੀਤਾ, ਤਿਨਾਂ ਸਚਿਆਰਿਆਂ ਪਿਆਰਿਆਂ ਸਿਦਕਵਾਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਵਾਈਆਂ, ਚਰਖੜੀਆਂ ਤੇ ਚੜੇ, ਧੰਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਾਲ ਨਿਭਾਏ, ਤਿਨਾਂ ਮਹਾਂਪੁਰਸ਼ਾਂ ਦੀ ਕਮਾਈ ਦਾ ਪਵਿੱਤਰ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਹੇ ਨੀ ਮਾਣਿਆਂ ਦੇ ਮਾਣ ਸਤਿਗੁਰੂ, ਨੀ ਤਾਣਿਆਂ ਦੇ ਤਾਣ ਸਤਿਗੁਰੂ, ਨੀ ਓਟਿਆਂ ਦੇ ਓਟ ਸਤਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਹਿਨਸ਼ਾਹ ਪਿਤਾ ਅੰਮ੍ਰਿਤ ਕੇ ਦਾਤੇ, ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਕੇ ਹਜ਼ੂਰ ਅੰਦਰ ਚਰਨਾਂ ਕਮਲਾਂ ਵਿਖੇ ਅਰਦਾਸਾਂ ਬੇਨਤੀਆਂ ਨੇ ਸਤਿਗੁਰੂ ਜੀਓ ਦਰ ਤੇ ਪ੍ਰਵਾਨ ਕਰਨੀ। ਆਪ ਜੀ ਕੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰੂ ਜੀ ਮਹਾਰਾਜ ਭੂਮੀ ਦਾਨ ਗੁਰਦੁਆਰਾ ਸਾਹਿਬ ਤੋਂ ਲੈ ਕੇ ਪ੍ਰਭਾਤ ਫੇਰੀ ਕੱਢੀ ਗਈ ਹੈ। ਪਾਤਸ਼ਾਹ ਜੀ ਮਹਾਰਾਜ ਆਪ ਜੀ ਆਪਣੇ ਬਾਜ਼ਾਰ ਘਾਟ ਗੁਰਦੁਆਰਾ ਸਾਹਿਬ ਪ੍ਰਭਾਤ ਫੇਰੀ ਪਹੁੰਚੀ ਹੈ। ਪਾਤਸ਼ਾਹ ਜੀ ਮਹਾਰਾਜ ਆਪ ਜੀ ਦੀ ਸਮੂਹ ਸੰਗਤਾਂ ਪ੍ਰਬੰਧਕ ਕਮੇਟੀਆਂ ਨੇ ਆਪ ਜੀ ਕੇ ਨਗਰ ਦੀ ਬਾਜ਼ਾਰ ਘਾਟ ਦੀ ਨਗਰ ਦੀ ਸੰਗਤ ਨੇ ਮਿਲ ਕਰ ਸਤਿਗੁਰੂ ਜੀ ਦੇ ਪ੍ਰਕਾਸ਼ ਮਹਾਰਾਜ ਜੀ ਦੇ ਸਵਾਗਤ ਕੀਤੇ ਨੇ ਤੇ ਦਰਸ਼ਨ ਕੀਤੇ ਨੇ ਮਹਾਰਾਜ ਜੀ ਦੇ। ਆਪ ਜੀ ਕੇ ਸੰਗਤਾਂ ਵਾਸਤੇ ਆਪ ਜੀ ਦੇ ਗ੍ਰਹਿ ਵਿਖੇ ਆਪ ਜੀ ਸੰਗਤਾਂ ਦੇ ਗੁਰੂ ਕੇ ਚਾਹ ਦੇ ਲੰਗਰ, ਬ੍ਰੈਡ ਪਕੌੜਿਆਂ ਦਾ ਲੰਗਰ ਬਾਜ਼ਾਰ ਘਾਟ ਦੀ ਸੰਗਤ ਨੇ ਮਿਲ ਕਰ ਸਤਿਗੁਰੂ ਜੀ ਦਾ ਪਾਤਸ਼ਾਹ ਜੀ ਦਾ ਧੰਨਵਾਦ ਕੀਤਾ ਹੈ। ਇਹ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਕਿਰਪਾ ਕਰਨ, ਦ੍ਰਿਸ਼ਟੀ ਕਰਨ ਸਤਿਗੁਰੂ ਜੀਓ। ਇਸ ਤਰ੍ਹਾਂ ਕਮੇਟੀਦਾਰਾਂ ਸਾਧ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਇਸ ਤਰ੍ਹਾਂ ਹੀ ਗੁਰੂ ਪਾਤਸ਼ਾਹ ਜੀ ਦੀ ਸੇਵਾ ਕਰਾਉਂਦਿਆਂ ਰਹਿਣਾ। ਆਪ ਜੀ ਨੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜੋ ਕਿ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਆਪਣੇ ਖਜੂਰੀਆ ਤੇ ਟਾਟਰਗੰਜ ਦੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕੀਤਾ ਗਿਆ। ਭਾਈ ਇਹ ਸਾਰੀ ਸੰਗਤ ਇਸ ਤਰ੍ਹਾਂ ਹੀ ਅੱਗੇ ਵੀ ਮਹਾਰਾਜ ਜੀ ਦਾ ਪ੍ਰੋਗਰਾਮ ਕਰਦੀਆਂ ਰਹਿਣ, ਉਪਰਾਲੇ ਬਖਸ਼ੇ ਕਰਨ ਸੰਗਤਾਂ ਨੂੰ ਮਹਾਰਾਜ। ਆਪ ਜੀ ਕੇ ਦਰ ਤੇ, ਪਾਤਸ਼ਾਹ ਜੀ ਦੇ ਦਰ ਤੇ ਜੋ ਜੀ ਆਵੇ ਸੋ ਰਾਜੀ ਹੋ ਕੇ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ, ਸੁੱਖ ਹੋਵੇ, ਨਾਮ ਚਿਤ ਆਵੇ, ਕਲਾ ਵਾਹਿਗੁਰੂ ਦੀ ਵਰਤੇ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਨੂੰ ਬੇਨਤੀ ਹੈ, ਕਮੇਟੀ ਦੇ ਤਰਫੋਂ ਬਾਜ਼ਾਰਘਾਟ ਦੀ ਦੀ ਸਾਰੀ ਸੰਗਤ ਨੇ ਪਿਆਰ ਸਤਿਕਾਰ ਦੇ ਨਾਲ ਚਾਹ ਪਾਣੀ ਛਕ ਕੇ ਜਾਣਾ ਹੈ ਜੀ। ਭਾਈ ਪੱਤਰਕਾਰਾਂ ਦੇ ਧੰਨਵਾਦ ਹੈ ਜਿਨ੍ਹਾਂ ਨੇ ਐਡਾ ਵੱਡਾ ਸਹਿਯੋਗ ਦੇ ਕੇ ਆਪਣੇ ਹਰ ਜਗ੍ਹਾ ਤੇ ਇਹਨਾਂ ਨੇ ਪਹੁੰਚਾਉਣਾ ਹੈ। ਇਹਨਾਂ ਨੂੰ ਵੀ ਮਹਾਰਾਜ ਆਪਣੀ ਚੜ੍ਹਦੀਆਂ ਕਲਾ ਵਿੱਚ ਰੱਖਣ, ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਕਮੇਟੀ ਦੇ ਤਰਫੋਂ ਗ੍ਰੰਥੀਆਂ ਸਾਹਿਬ ਨੂੰ ਸਰੋਪੇ ਪਾਏ ਗਏ ਨੇ। ਮਹਾਰਾਜ ਕਿਰਪਾ ਕਰਨ, ਰਹਿਮਤਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਭਾਈ, ਸਤਿਕਾਰ ਦੇ ਨਾਲ ਆਪਾਂ ਨੇ ਚਾਹ ਪਾਣੀ ਛਕਣਾ ਹੈ, ਕੋਈ ਜਲਦਬਾਜ਼ੀ ਨਾ ਕਰੇ। ਜੋ ਜਲ ਪਾਣੀ ਛਕ ਕੇ ਉਹ ਆਪਣੇ ਆਰਾਮ ਦੇ ਨਾਲ ਬਾਹਰ ਆਉਂਦਾ ਜਾਵੇ। ਪਿਆਰ ਸਤਿਕਾਰ ਦੇ ਨਾਲ ਸੰਗਤ ਨੂੰ ਬੇਨਤੀ ਹੈ ਭਾਈ, ਸਤਿਕਾਰ ਦੇ ਨਾਲ ਆਪਾਂ ਨੇ ਜਲ ਪਾਣੀ ਛਕਣਾ ਹੈ, ਆਰਾਮ ਦੇ ਨਾਲ ਛਕਣਾ ਹੈ। ਕੋਈ ਦਸ ਮਿੰਟ ਲੱਗ ਵੀ ਜਾਣ ਕੋਈ ਗੱਲ ਨਹੀਂ ਭਾਈ। ਸਾਰੀ ਸੰਗਤ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰ ਲਓ ਜੀ, ਪ੍ਰਭਾਤ ਫੇਰੀ ਆਈ ਹੈ। ਜਿਨ੍ਹਾਂ ਸੰਗਤਾਂ ਨੇ ਮੱਥਾ ਟੇਕਣਾ ਭਾਈ, ਉਹ ਗੁਰੂ ਪਾਤਸ਼ਾਹ ਦੀ ਪਾਲਕੀ ਤੇ ਆ ਕੇ ਮੱਥਾ ਟੇਕ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਵੀ ਬ੍ਰੈਡ ਪਕੌੜੇ ਪਕੌੜੇ ਲੈਂਦਾ ਜਾਂਦਾ ਹੈ, ਉਹ ਚਾਹ ਲੈ ਕੇ ਜਾਂਦਾ ਰਹੇ। ਹਾਂਜੀ, ਹਾਂ, ਟੁਰਦੇ ਰਹੋ, ਟੁਰਦੇ ਰਹੋ, ਨਹੀਂ ਜਾਓ, ਨਹੀਂ ਅੰਦਰ ਸਿਰਫ ਬੰਦ ਕਰੋ ਭਾਈ, ਅੰਦਰ ਜੀ ਅੰਦਰ ਨਹੀਂ ਚਲੋ, ਲੰਗਰ ਅੰਦਰ।
ਨ ਸੁਹਾਵਾ ਵਾਹਿਗੁਰੂ ਮਹਾਰਾਜ।
ਲੰਗਰ ਛਕ।
ਹਨਾ, ਹੌਲੇ ਰੇਟ ਦੇ ਰਹੋ।
ਲੈ ਹੁਣ ਪ੍ਰਸ਼ਾਦ ਪ੍ਰਸ਼ੂਦ ਲੈ ਲਈ ਆਪਾਂ।